Focus Punjabi ਦੀ ਟੀਮ ਇਸ ਵਕਤ ਰਾਮਾ ਮੰਡੀ ਵਿੱਚ ਮੌਜੂਦ ਹੈ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵਿੱਕੀ ਤੁਲਸੀ ਜੀ ਮੌਜੂਦ ਹਨ। ਉਹਨਾਂ ਨਾਲ ਆਪ ਦੇ ਬਹੁਤ ਸਾਰੇ ਵਰਕਰ ਮੌਜੂਦ ਹਨ, ਜਿਨ੍ਹਾਂ 'ਚ ਬੜਾ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ, VOTING ਹੋ ਰਹੀ ਹੈ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਵਿੱਕੀ ਤੁਲਸੀ ਜੀ, 2 ਮਹੀਨੇ ਲਗਾਤਾਰ ਚੋਣ ਮੁਹਿੰਮ ਚੱਲੀ, ਭਖਦੀ ਦੁਪਹਿਰ, ਔਰ ਤੁਸੀਂ ਵੀ ਹਰ ਰੈਲੀ 'ਚ, ਹਰ ਨੁੱਕੜ ਬੈਠਕ ਵਿੱਚ ਸ਼ਮੂਲੀਅਤ ਕੀਤੀ, ਆਪਣੀਆਂ ਬੈਠਕਾਂ ਵੀ ਕਰਵਾਈਆਂ। ਕਿਸ ਤਰ੍ਹਾਂ ਦਾ ਤੁਹਾਨੂੰ ਮਤਲਬ ਲੱਗ ਰਿਹਾ ਕਿ 4 ਜੂਨ ਨੂੰ ਬੱਲੇ ਬੱਲੇ ਹੋਵੇਗੀ? ਕੀ ਕਹਿਣਾ ਚਾਹੋਗੇ?
ਫੋਕਸ ਚੈਨਲ ਦਾ ਮੈਂ ਪਹਿਲਾਂ ਧੰਨਵਾਦ ਕਰਦਾ। ਬਾਕੀ ਦਿਆਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਕਿ ਜੋ ਆਮ ਜਨਤਾ ਦੇ ਵਿੱਚ, ਲੋਕਾਂ ਵਿੱਚ ਉਤਸ਼ਾਹ ਹੈਗਾ ਆ ਔਰ ਇੰਨੀ ਭਾਰੀ ਗਰਮੀ ਦੇ ਵਿੱਚ ਅਸੀਂ ਹੈਰਾਨ ਆ ਵੀ ਲੋਕਾਂ ਨੇ ਪਰਵਾਹ ਨਹੀਂ ਕੀਤੀ। ਲੋਕਾਂ ਨੇ ਠਾਣਿਆ ਹੋਇਆ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਆ ਔਰ ਘਰੋਂ ਘਰ ਵੱਧ ਚੜ੍ਹ ਕੇ ਲੋਕਾਂ ਨੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਔਰ ਆਮ ਆਦਮੀ ਪਾਰਟੀ ਨੂੰ, ਉਹਦੇ ਕੰਮਾਂ ਨੂੰ, ਮੇਨ ਮੁੱਦਾ ਜਿਨ੍ਹਾਂ ਲੋਕਾਂ ਦੀ ਬਿਜਲੀ ਫ੍ਰੀ ਹੋਈ ਆ, ਉਹਨਾਂ ਨੇ ਡਟ ਕੇ ਵੋਟਾਂ ਪਾਈਆਂ।
13-0 ਦਾ ਮਿਸ਼ਨ ਦਿੱਤਾ ਗਿਆ ਸੀ ਤੁਹਾਨੂੰ ਕਿ ਅਸੀਂ 13-0 ਤੇ 13 ਸੀਟਾਂ ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਹਾਂ। 13 ਸੀਟਾਂ ਤੇ ਜਿੱਤ ਪ੍ਰਾਪਤ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ?
ਦੇਖੋ, ਇਹ ਸਾਡੇ ਮਾਨ ਸਾਹਿਬ ਨੇ, ਭਗਵੰਤ ਮਾਨ ਸਾਡੇ ਸੀਐਮ ਪੰਜਾਬ ਦੇ, ਜਿਨ੍ਹਾਂ ਨੇ ਸ਼ੁਰੂ ਤੋਂ ਨਾਅਰਾ ਲਾਇਆ ਸੀ 13-0 ਦਾ, ਔਰ ਮੈਨੂੰ ਪੂਰਾ ਯਕੀਨ ਆ ਵੀ ਜੋ ਉਹਨਾਂ ਨੇ ਕਿਹਾ ਆ, ਉਹਨਾਂ ਨੇ ਕਰਕੇ ਦਿਖਾਉਣਾ ਆ।
ਆਪਣੇ ਵਾਰਡ ਦੇ ਲੋਕਾਂ ਦਾ ਤੁਹਾਨੂੰ ਕਿਸ ਤਰ੍ਹਾਂ ਸਮਰਥਨ ਮਿਲੇਗਾ, ਕਿਸ ਤਰ੍ਹਾਂ ਸਮਰਥਨ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਵਾਰਡ ਦੇ ਲੋਕ ਹਮੇਸ਼ਾ ਸਾਡੇ ਨਾਲ ਜੁੜੇ ਹੋਏ ਆ, ਬਹੁਤ ਪਿਆਰ ਕਰਦੇ ਆ, ਕਿਉਂਕਿ ਵਾਰਡ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ, ਉਹਨੂੰ ਅਸੀਂ ਹੱਲ ਕਰਾਈਦਾ ਸਭ ਤੋਂ ਅੱਗੇ ਪਹਿਲ ਦੇ ਆਧਾਰ ਤੇ। ਇਸ ਲਈ ਲੋਕ ਆਪ ਸਾਨੂੰ ਆ ਕੇ ਪੁੱਛਦੇ ਸੀਗੇ ਵੀ ਭਾਜੀ, ਵੋਟਾਂ ਕਦੋਂ ਹੈਗੀਆਂ ਆ? ਵੀ ਜੇ ਅੱਜ 1 ਜੂਨ ਆਈ ਆ ਤਾਂ ਘਰੋਂ ਘਰ ਮੈਂ ਤੁਹਾਨੂੰ ਦੱਸਦਾ ਪਿਆ ਆ ਵੀ ਸਾਡੇ ਵਾਰਡ ਦੇ ਵਿੱਚੋਂ ਸਭ ਤੋਂ ਵੱਧ VOTING ਨਿਕਲੂਗੀ।
ਪਵਨ ਟੀਂਨੂੰ 4 ਨੂੰ ਜਿੱਤਣ ਜਾ ਰਿਹਾ, ਲੱਡੂ ਵੰਡਣ ਜਾ ਰਹੇ ਹੋ?
ਲੱਡੂ ਵੰਡਾਂਗੇ ਜੀ, ਢੋਲ ਵਜਾਵਾਂਗੇ। ਪਿਛਲੀ ਵਾਰ ਵੀ ਵਜਾਏ ਸੀਗੇ, ਹੁਣ ਵੀ ਵਜਾਵਾਂਗੇ ਜੀ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ ਲਈ। ਇਹ ਸਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵਿੱਕੀ ਤੁਲਸੀ, ਜਿਨ੍ਹਾਂ ਨੇ ਪੁਖਤਾ ਦਾਅਵਾ ਕੀਤਾ ਹੈ ਕਿ ਪਵਨ ਟੀਂਨੂੰ ਭਾਰੀ ਬਹੁਮਤ ਨਾਲ ਸੀਟ ਜਿੱਤਣ ਜਾ ਰਹੇ ਹਨ ਤੇ 4 ਜੂਨ ਨੂੰ ਉਹ ਵਰਕਰਾਂ ਦਾ ਭਾਰੀ ਇਕੱਠ ਕਰਕੇ ਢੋਲ ਢਮਾਕੇ ਨਾਲ ਖੁਸ਼ੀ ਮਨਾਉਣਗੇ।